ਵਾਲੀ ਮੀਟਿੰਗ ਦੇ ਵਿੱਚ ਕੀ ਕੁਝ ਹੋਵੇਗਾ? ਸਰਕਾਰ ਦੇ ਨਾਲ ਇੱਕ ਹੋਰ ਮੀਟਿੰਗ ਹੋਣ ਜਾ ਜਾ ਰਹੀ ਆ। ਉਹਨਾਂ ਦੇ ਬੰਦੇ ਆਉਂਦੇ ਆ, ਮੀਟਿੰਗ ਹੁੰਦੀ ਆ, ਰਾਤ ਦੇ ਦੋ ਵਜੇ ਤੱਕ ਚੱਲਦੀ ਆ, ਪਰ ਬਾਅਦ ਦੇ ਵਿੱਚ ਕੁਝ ਨਹੀਂ ਨਿਕਲਦਾਗਾ। ਪਿਛਲੀ ਵਾਰ ਡੱਲੇਵਾਲ ਸਾਹਿਬ ਨੇ ਇਹ ਗੱਲ ਕਲੀਅਰ ਕੀਤੀ ਸੀ ਕਿ ਉਹਨਾਂ ਦੇ ਵੱਲੋਂ ਅਥਰੂ ਗੈਸ ਜਾਂ ਹੋਰ ਕਈ ਚੀਜ਼ਾਂ ਦੇ ਗੋਲੇ ਦਾਗੇ ਜਾਂਦੇ, ਗੋਲੀਆਂ ਮਾਰੀਆਂ ਜਾਂਦੀਆਂ, ਉਹ ਸਭ ਕੁਝ ਲੈ ਕੇ ਗਏ ਸੀ। ਡੇਢ ਦੋ ਘੰਟੇ ਇਸੇ ਚੀਜ਼ ਨੂੰ ਲੈ ਕੇ ਬਹਿਸ ਹੋਈ ਸੀ। ਹੁਣ ਪਰ ਲੋਕਾਂ ਦਾ ਵਿਦਰੋਹ ਕਿੱਦਾਂ ਦਾ ਹੈਗਾ, ਲੋਕਾਂ ਦੇ ਮਨਾਂ ਦੇ ਵਿੱਚ ਕੀ ਹੈਗਾ, ਕੱਲ ਵਾਲੀ ਮੀਟਿੰਗ ਤੋਂ ਬਾਅਦ ਕੀ ਨਿਕਲੇਗਾ, ਪਾਸੇ ਜਾਣਗੇ। ਇਹ ਵੀ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਹਰਿਆਣੇ ਦੇ ਵਿੱਚ ਦੇਸ਼ ਦਾ ਪ੍ਰਧਾਨ ਮੰਤਰੀ ਜਿਹੜਾ ਉਹ ਵੀ ਪੁੱਜ ਰਿਹਾ ਸੰਬੋਧਨ ਕਰਨ ਉੱਥੋਂ ਦੇ ਲੋਕਾਂ ਨੂੰ, ਕਿ ਕੀ ਉਹ ਆਉਣ ਵਾਲੀਆਂ ਵੋਟਾਂ ਦੇ ਸੰਬੰਧ ਦੇ ਵਿੱਚ ਆ ਰਿਹਾ ਜਾਂ ਇੱਥੋਂ ਦੇ ਜਿਹੜੇ ਕਿਸਾਨ ਖੜੇ ਹੋਏ ਇਹਨਾਂ ਦੇ ਵਿਰੋਧ ਲਈ ਆ ਰਿਹਾ, ਕੀ ਕੁਝ ਗੱਲਬਾਤ ਕਰਨ ਦੇ ਲਈ ਆ ਰਿਹਾ। ਸਾਡੇ ਨਾਲ ਸਾਰੇ ਮੌਜੂਦ ਹੈ ਕਿ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੇਵਕ ਸਿੰਘ ਜੀ, ਕੀ ਲੱਗਦਾ ਪਹਿਲਾਂ ਤਾਂ ਬਾਰਡਰ ਬਾਰੇ ਕੀ ਲੱਗਦਾ ਤੁਹਾਨੂੰ?
ਹਾਂ, ਮੀਟਿੰਗਾਂ ਦਾ, ਹਾਂ, ਬਾਰਡਰ ਤੇ ਜਿਹੜੀ ਸਾਡੀ ਗਿਣਤੀ ਆ ਉਹ ਬਹੁਤ ਪਿਛਲੇ ਸਾਲ ਦੇ ਮੁਕਾਬਲੇ ਬਹੁਤ ਜ਼ਿਆਦੇ ਆ।
ਜੀ?
ਤਾਂ ਖਾਸ ਕਰਕੇ ਜਗਮੀਤ ਇਹ ਲੱਗਦਾ ਵੀ ਪਿਛਲੇ ਸਾਲ ਦੇ ਮੁਕਾਬਲੇ ਨਾ ਨੌਜਵਾਨਾਂ ਦੀ ਗਿਣਤੀ ਬਹੁਤ ਜ਼ਿਆਦੇ ਆ।
ਹੂੰ
ਨੌਜਵਾਨ ਜੋਸ਼ ਭਰੇ ਵੀ ਨੇ ਤੇ ਹੋਸ਼ ਵਾਲੇ ਵੀ ਨੇ।
ਹਾਂ
ਅੱਗੇ ਅੱਜ ਸਾਡੀਆਂ ਮੰਨ ਲਓ ਯੂਨੀਅਨਾਂ ਨੇ ਰੋਕ ਲਾਈ ਹੋਈ ਆ ਵੀ ਇਦੋਂ ਅੱਗੇ ਜੇ ਅਸੀਂ ਨਹੀਂ ਜਾਣਾ, ਕਿਉਂਕਿ ਕੱਲ ਤੱਕਰ ਮੀਟਿੰਗ ਹੋਣੀ ਆ। ਤੇ ਅੱਜ ਦੇਖ ਲਾ ਵੀ ਕੋਈ ਵੀ ਜਮਾ ਵੀ ਗਰਮਜੋਸ਼ੀ ਨਹੀਂ ਦਿਖਾ ਰਿਹਾ, ਅੱਜ ਹੋਸ਼ ਤੋਂ ਕੰਮ ਲਿਆ ਜਾ ਰਿਹਾ।
ਜੀ। ਹੂੰ
ਤਾਂ ਅਸੀਂ ਹੋਸ਼ ਨਾਲ ਵੀ ਚੱਲਣਾ, ਜਾਬਤੇ ਨਾਲ ਵੀ ਚੱਲਣਾ, ਪਰ ਜਦੋਂ ਬਾਰਡਰ ਤੋੜਨ ਦੀ ਗੱਲ ਆਈ ਤਾਂ ਤੋੜਾਂਗੇ ਵੀ ਜ਼ਰੂਰ।
ਜੀ। ਹੂੰ ਪੱਕੀ ਗੱਲ ਆ?
ਬਿਲਕੁਲ। ਪਿਛਲੀ ਵਾਰ ਕੀ ਹੋਇਆ ਸੀ ਦੇਖਿਆ ਨਹੀਂ?
ਹੂੰ ਪਰ ਕੁਛ ਕੁ ਜਿਹੜੇ ਤੁਹਾਡੀ ਜਥੇਬੰਦੀ ਦੇ ਨਾਲ ਨਹੀਂ ਹੈਗੇ ਇਸ ਵਾਰ, ਜਿਹੜੇ ਕਿਸਾਨ ਆਗੂ ਨਹੀਂ ਆਏ, ਉਹ ਤਾਂ ਇਹ ਗੱਲ ਕਹਿ ਰਹੇ ਇਸ ਵਾਰ ਤੋੜ ਕੇ ਕਿਉਂ ਨਹੀਂ ਦਿੱਲੀ ਗਏ ਚਲੇ?
ਹੂੰ ਹਾਂ, ਜਿਹੜੀ ਇਹ ਗੱਲ ਆਉਂਦੀ ਹੈ ਨਾ ਵੀ ਜਥੇਬੰਦੀਆਂ ਸਾਡੇ ਨਾਲ ਨਹੀਂ ਆਈਆਂ, ਟੁੱਟ ਗਈਆਂ।
ਹਾਂ, ਹੂੰ
ਜਿਹੜਾ ਪਿਛਲਾ ਅੰਦੋਲਨ ਸੀ ਨਾ ਜਗਮੀਤ, ਇਹ ਦੁੱਧ ਦੀ ਤਰ੍ਹਾਂ ਸਾਫ਼ ਬੜਾ ਸੀ, ਹਰ ਇੱਕ ਵਰਗ ਨੇ ਬੜਾ ਹੀ ਸੋਹਣਾ ਸਾਨੂੰ ਸਾਥ ਦਿੱਤਾ।
ਜੀ ਜੀ।
ਪਰ ਹੋਇਆ ਕੀ, ਲੰਮਾ ਅੰਦੋਲਨ ਲੜੇ, ਜਿੱਤ ਹਾਸਲ ਹੋਈ।
ਹੂੰ ਹੂੰ ਹੂੰ
ਜਦੋਂ ਜਿੱਤ ਹਾਸਲ ਹੋਈ ਨਾ ਤੇ ਜਦੋਂ ਪੰਜਾਬ ਨੂੰ ਵਾਪਸ ਗਏ ਤਾਂ ਦੁੱਧ ਦੇ ਵਿੱਚ ਨਾ ਥੋੜਾ ਜਿਹਾ ਜਾਗ ਲੱਗ ਗਿਆ ਸੀ।
ਹੂੰ
ਉਹ ਜਾਗ ਸੀਗਾ ਕੇਂਦਰ ਨਾਲ ਚਿੱਠੀਆਂ ਰਾਹੀਂ ਗੱਲਬਾਤ ਕਰਨ ਦਾ, ਕੁਝ ਆਗੂਆਂ ਦੀਆਂ ਗੁਪਤ ਮੀਟਿੰਗਾਂ ਕਰਨ ਦਾ।
ਹੂੰ ਜੀ।
ਤਾਂ ਉਹ ਦੁੱਧ ਖੱਟਾ ਹੋ ਗਿਆ। ਜਦੋਂ ਦੁੱਧ ਖੱਟਾ ਹੋ ਜਾਂਦਾ ਨਾ ਤਾਂ ਸਾਡੇ ਪੰਜਾਬ ਦੇ ਲੋਕ ਉਹਨੂੰ ਫਿਰ ਵੀ ਵਰਤ ਲੈਂਦੇ ਆ, ਡੋਲਦੇ ਨਹੀਂ।
ਹੂੰ
ਉਹ ਕਿਵੇਂ ਵਰਤਿਆ? ਉਹ ਇਸ ਤਰ੍ਹਾਂ ਵਰਤਿਆ ਵੀ ਜਦੋਂ ਖੱਟਾ ਹੋ ਗਿਆ ਨਾ, ਫਿਰ ਉਹਨੂੰ ਉਹਨਾਂ ਨੇ ਸਵਾ ਦੋ ਸਾਲ ਦੱਬ ਕੇ ਰਿੜਕਿਆ ਦੁੱਧ ਨੂੰ।
ਹੂੰ
ਤੇ ਜਦੋਂ ਰਿੜਕਿਆ ਨਾ ਫਿਰ ਤੇ ਫਿਰ ਮੱਖਣ ਇੱਕ ਪਾਸੇ ਹੋ ਗਿਆ ਤੇ ਲੱਸੀ ਫਿਰ ਇੱਕ ਪਾਸੇ ਹੋ ਗਈ।
ਹੂੰ
ਹੁਣ ਨਾ ਤਾਂ ਲੱਸੀ ਮੱਖਣ 'ਚ ਰਲਦੀ ਆ ਤੇ ਨਾ ਮੱਖਣ ਲੱਸੀ 'ਚ ਰਲਦਾ।
ਹੂੰ
ਹੁਣ ਗੱਲ ਇੱਥੋਂ ਤਾਈਂ ਪਹੁੰਚੀ ਪਈ ਆ ਵੀ ਹੁਣ ਜਿਹੜਾ ਮੱਖਣ ਆ
ਹੂੰ
ਉਹਨੂੰ ਫਿਰ ਬਾਅਦ ਚ ਤਿਆਰ ਕਰਿਆ ਜਾਂਦਾ, ਗਰਮ ਕਰਿਆ ਜਾਂਦਾ ਮੱਖਣ ਨੂੰ, ਤਾਂ ਅਲੱਗ-ਅਲੱਗ ਪਦਾਰਥ ਬਣਾਏ ਜਾਂਦੇ ਆ।
ਹੂੰ ਹੂੰ
ਤੇ ਜਿਹੜੀ ਲੱਸੀ ਆ ਉਹਨੂੰ ਡੋਲ ਦਿੱਤਾ ਜਾਂਦਾ ਸੱਜਣੋ।
ਬਲੌਗਿੰਗ ਕਿਹੜੇ ਚੈਨਲ ਤੇ?
ਤਾਂ ਲੱਸੀ ਨੂੰ ਕੋਈ ਵੀ ਘਰੇ ਬਹੁਤਾ ਲੰਮਾ ਸਮਾਂ ਨਹੀਂ ਰੱਖਦਾਗਾ। ਤੇ ਹੁਣ ਤੁਸੀਂ ਹਾਲਾਤ ਵੇਖ ਲਓ ਫਿਰ ਪੰਜਾਬ ਦੇ ਪਿੱਛੇ ਕੀ ਆ।
ਹੂੰ
ਲੋਕਾਂ ਦੇ ਸੀ ਇਕੱਠ ਨਹੀਂ ਹੋਣਾ, ਵੇਖ ਲਓ ਇਕੱਠ, ਹਨਾ। ਗੱਲ ਆ ਗਈ ਐਮ ਐਸ ਪੀ ਤੇ।
ਹੂੰ
ਉਦੋਂ ਵੀ ਰੌਲਾ ਪਿੱਛੇ ਐਮ ਐਸ ਪੀ ਦਾ ਹੀ ਸੀ। ਸਾਡੀ ਜਿਹੜੀ ਕਿਸਾਨ ਦੀ ਹੈ ਨਾ ਐਮ ਐਸ ਪੀ ਜਿੰਦ ਜਾਨ ਆ, ਕਿਸਾਨ ਨਹੀਂ ਬਚਦਾ ਐਮ ਐਸ ਪੀ ਤੋਂ ਬਿਨਾਂ। ਇਹਨੂੰ ਹਰ ਹਾਲਤ ਐਮ ਐਸ ਪੀ ਲੈਣੀ ਪੈਣੀ ਆ। ਜਿਹੜੇ ਵੀਰ ਨਹੀਂ ਆਏ, ਜਿਵੇਂ ਤੁਸੀਂ ਗੱਲ ਕਰੀ ਆ ਵੀ ਕੁਝ ਯੂਨੀਅਨਾਂ ਨਹੀਂ ਆਈਆਂ, ਜਾਂ ਤਾਂ ਉਹ ਸਿੱਧ ਕਰ ਦੇਣ ਕਿ ਅਸੀਂ ਐਮ ਐਸ ਪੀ ਦੀ ਲੜਾਈ ਨਹੀਂ ਲੜਦੇ। ਜੇ ਲੜਾਈ ਲੜਦੇ ਆ ਤਾਂ ਹੁਣ ਪਿੱਛੇ ਕਿਉਂ ਬੈਠੇ ਆ, ਘਰਾਂ 'ਚ ਕਿਉਂ ਬੈਠੇ ਆ? ਮੇਰੀ ਉਹਨਾਂ ਕਿਸਾਨ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਆ ਜਿਹੜੇ ਖੇਤੀ ਕਰਦੇ ਆ, ਖੇਤੀ ਨਾਲ ਜੁੜੇ ਆ, ਖੇਤ ਨਾਲ ਜੁੜੇ ਆ, ਫਸਲ ਨਾਲ ਜੁੜੇ ਆ, ਵੀਰੋ ਮੋਰਚੇ ਵੱਲ ਨੂੰ ਵਹੀਰਾਂ ਘੱਤ ਕੇ ਆ ਜਾਓ। ਐਮ ਐਸ ਪੀ ਜੇ ਹਜੇ ਨਾ ਨਾ ਮਿਲੀ ਤਾਂ ਬਹੁਤ ਜ਼ਿਆਦਾ ਨੁਕਸਾਨ ਹੋ ਜਾਣਾ ਸਾਡਾ, ਕਿਉਂਕਿ ਕਿਸਾਨੀ ਦਿਨੋਂ ਦਿਨ ਨਿਘਾਰ 'ਚ ਜਾਂਦੀ ਜਾ ਰਹੀ ਆ। ਕਿਸਾਨੀ ਡੁੱਬਦੀ ਨੂੰ ਵੇਖ ਕੇ ਸਾਡਾ ਨੌਜਵਾਨ ਵਿਦੇਸ਼ਾਂ ਵੱਲ ਨੂੰ ਮੂਵ ਕਰਦਾ ਜਾ ਰਿਹਾ। ਸਾਡੀ ਕਿਸਾਨੀ ਨੇ ਬਹੁਤ ਕੁਝ ਬਚਾਉਣਾ, ਸਾਡੇ ਨੌਜਵਾਨ ਨੂੰ ਵੀ ਉਹਨੇ ਵਾਪਸ ਲੈ ਕੇ ਆਉਣਾ ਸਾਡੀ ਕਿਸਾਨੀ ਨੇ। ਐਮ ਐਸ ਪੀ ਦੀ ਲੜਾਈ ਅਸੀਂ ਇਸ ਕਰਕੇ ਲੜ ਰਹੇ ਹਾਂ। ਜਿਹੜੀਆਂ ਜਥੇਬੰਦੀਆਂ ਨਹੀਂ ਆਈਆਂ, ਜਾਂ ਤਾਂ ਉਹ ਕਲੀਅਰ ਕਰਨ ਕਿ ਅਸੀਂ ਐਮ ਐਸ ਪੀ ਦੀ ਲੜਾਈ ਨਹੀਂ ਲੜਦੀਆਂ, ਜੇ ਲੜਦੀਆਂ ਤਾਂ ਮੈਦਾਨ ਚ ਆਉਣ।
ਉਹ ਕਹਿੰਦੇ ਮੰਗਾਂ ਸੇਮ ਹੀ ਨੇ, ਪਰ ਰੌਲਾ ਇਸ ਗੱਲ ਦਾ ਹੈ ਕਿ ਇਹ ਇਕੱਲੇ ਗਏ ਚਲੇ, ਸਾਨੂੰ ਸੱਦਾ ਨਹੀਂ ਦਿੱਤਾ।
ਨਹੀਂ ਸੱਦੇ ਜਿਹੜੇ ਜਨਤਕ ਅੰਦੋਲਨ ਪਿਛਲੀ ਵਾਰ ਕਿੰਨੇ ਕੁ ਸੱਦੇ ਦਿੱਤੇ ਸੀ?
ਹੂੰ ਬਰਨਾਲੇ ਰੈਲੀ ਦੇ ਵਿੱਚ ਡੱਲੇਵਾਲ ਸਾਹਿਬ ਦਾ ਨਾਮ ਲੈ ਰਹੇ ਹੋ ਤਾਂ।
ਹਾਂ, ਜਿਹੜੀ ਗੱਲ ਹੋਈ ਹੈ ਨਾ ਲਖੀਰ ਖਿੱਚਣ ਦੀ, ਕਿ ਲੋਕ ਸਾਡੇ ਨਾਲ ਰਲ ਕੇ ਤੇ ਚਿੱਠੀਆਂ ਲਿਖਣ ਕੇਂਦਰ ਨੂੰ, ਮੀਟਿੰਗਾਂ ਲਿਖਣ ਕੇਂਦਰ ਨਾਲ ਕਰਨ ਤੇ ਸਾਡੇ ਤੋਂ ਚੋਰੀਆਂ ਰੱਖੀਆਂ ਜਾਣ, ਮੈਨੂੰ ਲੱਗਦਾ ਡੱਲੇਵਾਲ ਸਾਹਿਬ ਤੋਂ ਇਹ ਗੱਲ ਬਰਦਾਸ਼ਤ ਨਹੀਂ।
ਹੂੰ ਹੂੰ ਹੂੰ
ਉਹਨੇ ਦਿੱਲੀ ਆਉਣ ਸਾਰ ਜੋ ਕੁਝ ਵੀ ਹੋਇਆ ਸੀ ਉਹਨੂੰ ਖੁੱਲ੍ਹ ਕੇ ਲੋਕਾਂ ਸਾਹਮਣੇ ਰੱਖਤਾ।
ਹੂੰ ਹੂੰ
ਹਾਂ, ਆਪਾਂ ਗੱਲ ਐਮ ਐਸ ਪੀ ਤੇ ਕਰਦੇ ਪਏ ਸੀ ਵੀ ਜਾਂ ਤਾਂ ਉਹ ਕਹਿਣ ਵੀ ਸਾਨੂੰ ਐਮ ਐਸ ਪੀ ਚਾਹੀਦੀ ਨਹੀਂ, ਲੈਣੀ ਨਹੀਂ, ਅਸੀਂ ਤਾਂ ਨਹੀਂ ਆਉਂਦੇ।
ਹੂੰ
ਜੇ ਚਾਹੀਦੀ ਹੈ ਤਾਂ ਫਿਰ ਸੱਦੇ ਨਹੀਂ ਦਿੱਤੇ ਜਾਂਦੇ ਹੁੰਦੇ। ਪਿਛਲੀ ਵਾਰ ਕਿਹੜਾ ਆਪਾਂ ਲੋਕ ਸੱਦੇ ਸੀ, ਆਪ ਮੁਹਾਰੇ ਆਏ ਸੀ ਨਾ ਸਾਡੇ ਨਾਲ।
ਹੂੰ ਹੂੰ
ਐਨਕੀ ਵੀ ਲੋਕ ਡੱਲੇਵਾਲ ਕਿਹੜਾ ਘਰੋਂ ਸੱਦ ਸੱਦ ਲਿਆਇਆ ਲੋਕਾਂ ਨੂੰ।
ਹੂੰ
ਡੱਲੇਵਾਲ ਨੇ ਡਬਲਯੂ ਟੀ ਓ ਤੇ, ਗੈਟ ਤੇ, ਹਨਾ, ਨਿਊ ਵਰਲਡ ਆਰਡਰ ਤੇ ਸਾਡੇ ਨੌਜਵਾਨਾਂ ਨੂੰ ਇੱਥੋਂ ਤੱਕ ਦੱਸਤਾ ਕਿ ਨੌਜਵਾਨਾਂ ਨੂੰ ਸਮਝ ਆ ਗਈ। ਤਾਂ ਡੱਲੇਵਾਲ ਕੱਲਾ ਨਹੀਂ ਅੰਦੋਲਨ ਕਰ ਰਿਹਾ, ਜਰਮਨੀ ਦੀ ਬਰਲਿਨ ਰਾਜਧਾਨੀ ਘੇਰੀ ਹੋਈ ਆ ਜਰਮਨ ਦੇ ਕਿਸਾਨਾਂ ਨੇ। ਫਰਾਂਸ ਦੇ ਵਿੱਚ ਐਵੇਂ ਦਾ ਐਜੀਟੇਸ਼ਨ ਚੱਲ ਰਿਹਾ।
ਕੋਈ ਇਕੱਲਾ ਡੱਲੇਵਾਲ ਨਹੀਂ ਅੰਦੋਲਨ ਕਰ ਰਿਹਾ, ਵਰਲਡ 'ਚ ਚੱਲ ਰਿਹਾ।
ਵਰਲਡ 'ਚ ਹੀ ਚੱਲ ਰਿਹਾ ਫਿਰ ਤਾਂ।
ਇਹ ਡੱਲੇਵਾਲ ਨੂੰ ਤਾਂ ਇੱਕ ਇਹਨਾਂ ਨੇ ਨਾਂ ਹੀ ਸੌਖਾ ਜਿਹਾ ਲੈ ਲਿਆ ਵੀ ਡੱਲੇਵਾਲ ਆਇਆਂ ਦਾ, ਡੱਲੇਵਾਲ ਆਇਆਂ ਦਾ।
ਹੂੰ ਹਿੰਦੀ ਚੈਨਲ ਵਾਲੇ ਤਾਂ ਡੱਡੇ ਨੂੰ ਵੀ ਦੱਦਾ ਦੱਦਾ ਬਣਾਈ ਜਾਂਦੇ ਆ, ਹਿੰਦੀ ਚੈਨਲ ਵਾਲੇ ਡੱਡੇ ਨੂੰ ਵੀ ਦੱਦਾ ਹੀ ਦੱਸਦੇ ਆ।
ਜੋ ਕੁਝ ਵੀ ਡੱਲੇਵਾਲ ਨੇ ਕਿਹਾ ਉਹਨੂੰ ਹੈ, ਚਲੋ ਬਹੁਤ ਕੁਝ ਬਣਾਉਂਦੇ ਹੁੰਦੇ ਆ। ਸੱਚੇ ਮਾਰਗ ਚੱਲਦੇ ਆ, ਉਸਤਤ ਕਰੇ ਜਹਾਨ।
ਹਾਂ।
ਜੇ ਉਹਨਾਂ ਦਾ ਮਾਰਗ ਸੱਚਾ ਨਾ, ਤੇ ਅੱਜ ਉਹਨਾਂ ਦੀ ਉਸਤਤ ਕਰਨ ਵਾਲੇ ਵੇਖ ਲਓ ਕਿੰਨੇ ਨੇ, ਹਨਾ।
ਹੂੰ
ਡੱਲੇਵਾਲ ਸਾਹਿਬ ਕੱਲੇ ਕੱਲੇ ਨੌਜਵਾਨ ਨੂੰ ਸਮਝਾ ਚੁੱਕੇ ਆ, ਪੜ੍ਹਾ ਚੁੱਕੇ ਆ, ਤੇ ਅੱਜ ਨੌਜਵਾਨ ਹੀ ਆਇਆ ਸਾਰਾ।
ਹੂੰ ਜੀ।
ਤੇ ਇਹਨਾਂ ਨਾਲ ਗੱਲ ਕਰਕੇ ਵੇਖੋ ਨੌਜਵਾਨਾਂ ਦੇ ਵਿੱਚ ਜੋਸ਼ ਕਿੰਨਾ,
ਹੂੰ ਜੀ।
ਹਨਾ। ਪਿਛਲੀ ਵਾਰ ਕੀ ਸੀ? ਪਿਛਲੀ ਵਾਰ ਵੀ ਅੰਦੋਲਨ ਸਾਡਾ ਸ਼ਾਂਤੀਪੂਰਵਕ ਸੀ, ਸਾਡੇ ਬਜ਼ੁਰਗਾਂ ਨੇ ਅਗਵਾਈ ਕਰੀ ਸੀ।
ਹੂੰ
ਇਸ ਵਾਰ ਬਜ਼ੁਰਗਾਂ ਦੇ ਨਾਲ ਨੌਜਵਾਨ ਬਹੁਤ ਵੱਡੀ ਮਾਤਰਾ 'ਚ ਆਇਆ,
ਜੀ।
ਤੇ ਨੌਜਵਾਨ ਜਿਹੜੀਆਂ ਜਨਤਕ ਅੰਦੋਲਨਾਂ ਦੇ ਵਿੱਚ ਸ਼ਮੂਲੀਅਤ ਕਰਦੇ ਨਾ, ਅੰਦੋਲਨ ਕਦੇ ਵੀ ਹਾਰੇ ਨਹੀਂ ਜਾਂਦੇ।
ਜੀ।
ਹੁਣ ਐਮ ਐਸ ਪੀ ਕਿਉਂ ਚਾਹੀਦੀ ਆ? ਹਜੇ ਤਾਂ ਅਸੀਂ ਐਮ ਐਸ ਪੀ ਤੱਕ ਹੀ ਸੀਮਤ ਆ, ਐਮ ਆਰ ਪੀ ਤੱਕ ਨਹੀਂ ਆਏ।
ਹੂੰ
ਅਸੀਂ ਛੇ ਮਹੀਨੇ ਕਣਕ ਨੂੰ ਪੈਦਾ ਕਰਦੇ ਆ, ਦਾਣੇ ਬਣਾ ਲੈਂਦੇ ਆ, ਗ੍ਰੇਨ ਫੂਡ ਬਣਾ ਲੈਂਦੇ ਆ, ਤਾਂ ਇੱਕ ਪ੍ਰੋਸੈਸਿੰਗ ਰਾਹੀਂ ਉਹਦਾ ਬ੍ਰੈਡ ਜਾਂ ਡਬਲ ਰੋਟੀ ਬਣ ਜਾਂਦੀ ਹੈ, ਬਿਸਕੁਟ ਬਣ ਜਾਂਦਾ, ਉਹ ਐਮ ਆਰ ਪੀ ਦੇ ਤੱਕ ਲੈ ਜਾਂਦੇ ਆ। ਜਦੋਂ ਐਮ ਆਰ ਪੀ ਤੱਕ ਲੈ ਜਾਂਦੇ ਆ ਤੇ ਐਮ ਐਸ ਪੀ ਤੇ ਐਮ ਆਰ ਪੀ 'ਚ ਫਰਕ ਬੜਾ। ਹਜੇ ਤਾਂ ਅਸੀਂ ਸਰਕਾਰ ਤੋਂ ਐਮ ਐਸ ਪੀ ਮੰਗ ਰਹੇ ਹਾਂ, ਕਿਉਂਕਿ ਅਸੀਂ ਗ੍ਰੇਨ ਫੂਡ ਤਿਆਰ ਕਰਦੇ ਹਾਂ।
ਆਵਾਜ਼ ਕੀ ਦੇ ਰਹੇ ਆ?
ਹਾਂ, ਉਹ ਆ ਕਹਿ ਰਹੇ ਆ ਵੀ ਲੜਕੇ ਅੱਗੇ ਆ ਰਹੇ, ਨਹੀਂ ਜਾ ਰਹੇ। ਉਹ ਵੀਡੀਓ ਵੀਡੀਓ ਬਣਾਉਣ ਜਾਂਦੇ ਆ ਲੜਕੇ, ਕੋਈ ਗਰਮਜੋਸ਼ੀ ਨਹੀਂ ਲੜਕਿਆਂ ਦੇ ਵਿੱਚ।
ਹੂੰ
ਚਲੋ ਪ੍ਰਸ਼ਾਸਨ ਆ, ਪ੍ਰਸ਼ਾਸਨ ਨੇ ਵੀ ਆਪਦੀ ਜ਼ਿੰਮੇਵਾਰੀ ਨਿਭਾਉਣੀ ਆ।
ਹੂੰ
ਸਾਡੇ ਵੀ ਨੌਜਵਾਨ ਆ ਜਿਹੜੇ ਉਹ
ਤੁਹਾਨੂੰ ਬੇਨਤੀ ਕਰਦੇ ਕਮੇਟੀ ਵਾਲਿਆਂ ਨੂੰ, ਕਹਿੰਦੇ ਵੀ ਇਹਨਾਂ ਨੂੰ ਪਿੱਛੇ ਹਟਾਓ।
ਹਾਂ ਹਟਾ ਰਹੇ ਨੇ ਪਿੱਛੇ। ਚਲੋ ਕੋਈ ਟਰੈਕਟਰ ਤੋਂ ਪਿੱਛੋਂ ਦੂਰ ਤੱਕ ਕਾਫਲਾ ਖੜਾ ਨਾ, ਨੌਜਵਾਨ ਟਰੈਕਟਰਾਂ ਦੇ ਬਾਰਡਰ ਦੇਖਣ ਆਉਂਦੇ ਆ, ਉਹ ਕੋਈ ਹੁੱਲੜਬਾਜ਼ ਨਹੀਂ ਗਏ, ਉਹ ਰੁਕੇ ਹੋਏ ਨੇ ਇੱਕ ਜਗ੍ਹਾ ਤੇ, ਜਾਬਤੇ ਦੇ ਵਿੱਚ ਨੇ।
ਹੂੰ ਹੂੰ
ਜਗਮੀਤ, ਪਿਛਲੇ ਅੰਦੋਲਨ ਦੇ ਵਿੱਚ ਤੁਹਾਡੀਆਂ ਸੇਵਾਵਾਂ ਸਾਨੂੰ ਬਹੁਤ ਰਹੀਆਂ, ਜਿਹੜੇ ਤੁਹਾਡੇ ਕਵਰੇਜ ਵਾਲੇ ਵੀਰ ਸੀ ਨਾ, ਬਹੁਤ ਕਵਰੇਜ ਕਰਿਆ।
ਹੂੰ
ਪਰ ਕੁਝ ਵੀਰਾਂ ਨੇ ਤੁਹਾਡੇ ਤੋਂ ਵੀ ਹਟ ਕੇ ਉਹਨਾਂ ਨੇ ਵੀ ਕੁਰਸੀਆਂ ਵੱਲ ਝਾਕ ਲਿਆ ਸੀ। ਫਿਰ ਉਹ ਵੀ ਐਮ ਐਲ ਏ ਬਣਨ ਦੇ ਸੁਪਨੇ ਰੱਖਦੇ ਸੀਗੇ, ਬੜੇ ਸੁਪਨੇ ਰੱਖੇ।
ਹੂੰ ਹੂੰ ਹੂੰ
ਪਰ ਜਿਹੜੇ ਲੋਕ ਆ ਨਾ, ਇਹ ਸੱਚ ਦਾ ਸਾਥ ਦਿੰਦੇ ਆ ਯਾਰ। ਉਹ ਕੁਝ ਬੰਦੇ ਨਾ ਇੱਥੋਂ ਇਸ ਜ਼ਮੀਨ ਦੇ ਵਿੱਚੋਂ ਸਿਆਸਤ ਕੱਢਣੀ ਚਾਹੁੰਦੇ ਆ, ਸਿਆਸੀ ਗਰਾਊਂਡ ਭਾਲਦੇ ਆ।
ਹੂੰ
ਸਾਡੇ ਲੋਕ ਸਿਆਸਤ ਨੂੰ ਐਕਸੈਪਟ ਨਹੀਂ ਕਰਦੇਗੇ। ਠੀਕ ਆ, ਅਸੀਂ ਡੈਮੋਕ੍ਰੇਟਿਕ ਆ, ਵੋਟਾਂ ਪਾਉਣੇ ਆ, ਅਸੀਂ ਵੀ ਪਾਉਣੇ ਆ, ਕਿਸੇ ਨਾ ਕਿਸੇ ਨੂੰ ਪਾਉਣੇ ਆ, ਪਰ ਜਿਹੜੇ ਇਹ ਚਾਹਣ ਵੀ ਇਹਦੇ ਵਿੱਚੋਂ ਸਿਆਸਤ ਕੱਢ ਕੇ ਲੈ ਜਾਈਏ, ਇਹ ਨਹੀਂ ਅਸੀਂ ਕਦੇ ਨੂੰ ਕਿਸੇ ਨੂੰ ਕਿਹਾ।
ਹੂੰ ਇਸ ਵਾਰ ਕਿੱਥੇ ਆ ਫਿਰ ਉਹ?
ਸਾਡੀ ਖੇਤੀ ਦੇ ਉੱਪਰ ਕੋਈ ਸਿਆਸਤਾਂ ਨਾ ਹੋਣ, ਸਾਨੂੰ ਦੁੱਖ ਆਉਂਦਾ ਬੜਾ।
ਇਸ ਵਾਰ ਕਿ ਇਸ ਵਾਰ ਕਿੱਥੇ ਆਓ?
ਹਾਂ, ਤੁਹਾਨੂੰ ਪਤਾ ਹੀ ਆ ਫਿਰ ਸਾਰੇ ਹੀ ਬਾਹਰ ਨੇ।
ਹੂੰ ਹੂੰ
ਲਖੀਰ ਕਿਹਦੀ ਖਿੱਚੀ ਹੋਈ ਆ ਡੱਲੇਵਾਲ ਸਾਹਿਬ ਨੇ? ਇਹਨਾਂ ਗੱਲਾਂ ਦੀ ਤਾਂ ਲਖੀਰ ਖਿੱਚੀ ਆ ਵੀ ਅਸੀਂ ਮਰਨ ਮਰਾਉਣ ਤੇ ਆ ਤੇ ਤੁਸੀਂ ਸਿਆਸੀ ਗਰਾਊਂਡ ਭਾਲਦੇ ਆ।
ਹੂੰ
ਕੋਈ ਮੁੱਖ ਮੰਤਰੀ ਦੀ ਕੁਰਸੀ ਨੂੰ ਪੈ ਗਿਆ, ਕੋਈ ਐਮਐਲਏ ਦੀ ਕੁਰਸੀ ਨੂੰ ਪੈ ਗਿਆ।
ਹੂੰ
ਯਾਰ ਉਹ ਕੁਰਸੀਆਂ ਨੇ ਸਾਨੂੰ ਕੁਝ ਨਹੀਂ ਦਿੱਤਾ।
ਹੂੰ
ਕੁਰਸੀਆਂ ਤੇ ਬੈਠਣ ਵਾਲੇ ਬਹੁਤ ਨੇ, ਇਦੋਂ ਪਹਿਲਾਂ ਵੀ ਬੈਠਦੇ ਰਹੇ ਨੇ, ਅੱਗੇ ਵੀ ਬੈਠਦੇ ਰਹੇ ਆ।
ਹੂੰ
ਅਸੀਂ ਵੱਟਾਂ ਤੇ ਬੈਠਣ ਵਾਲੇ ਆ, ਸਾਨੂੰ ਸਾਡੀਆਂ ਕੁਰਸੀਆਂ ਜਿੰਨੀਆਂ ਵੱਟਾਂ ਪਿਆਰੀਆਂ।
ਹੂੰ
ਅਸੀਂ ਇਸ ਲਈ ਦੁਬਾਰਾ ਫੇਰ ਆ ਗਏ, ਪਰ ਕੁਰਸੀਆਂ ਵਾਲੇ ਨਹੀਂ ਨਾ ਆਏ।
ਹੂੰ
ਉਹ ਤਾਂ ਕੁਰਸੀਆਂ ਭਾਲਦੇ ਫਿਰਦੇ ਅਜੇ ਵੀ, ਤੇ ਆ ਵੱਟਾਂ ਵਾਲੇ ਹੀ ਖੜੇ ਨੇ ਜਿੰਨੇ ਖੜੇ ਆ, ਹਨਾ।
ਹੂੰ
ਤਾਂ ਕਵਰੇਜ ਬਹੁਤ ਕਰਦੇ ਰਹੇ, ਪਰ ਅੱਜ ਉਹ ਸਾਨੂੰ ਕਵਰ ਕਰਨ ਨਹੀਂ ਆਏ। ਸਾਨੂੰ ਦੁੱਖ ਬੜਾ ਲੱਗਦਾ ਵੀ ਸਾਡੀਆਂ ਵੋਟਾਂ ਤੇ ਸਿਆਸਤਾਂ ਕਰਨੀਆਂ ਸੀ, ਸਾਡੇ ਤੋਂ ਸਿਆਸਤ ਭਾਲਦੇ ਸਨ, ਨਹੀਂ ਦਿੱਤੀ ਯਾਰ।
ਹੂੰ
ਇਹ ਪੰਜਾਬ ਦੇ ਲੋਕਾਂ ਦੀ ਫਿਤਰਤ ਆ। ਮੰਗਿਆ ਤਾਂ ਇਹ ਜਾਨ ਵੀ ਦੇ ਦੇਣ, ਪਰ ਹੁਸ਼ਿਆਰੀ ਨਾਲ ਇਹ
ਹੂੰ
ਕਦੇ ਨੇੜੇ ਵੀ ਨਹੀਂ ਆਉਣ ਦਿੰਦੇ ਕਿਸੇ ਨੂੰ।
ਸਹੀ ਆ।
ਠੀਕ।
ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੀ ਬੇਨਤੀ ਕਰਦਾ ਸੈਂਟਰ ਸਰਕਾਰ ਨੂੰ ਖਾਸ ਕਰਕੇ ਵੀ ਉਹ ਕਹਿੰਦੇ ਸੀਗੇ ਜਿਹੜਾ ਝੋਨੇ ਦੀ ਪਰਾਲੀ ਦਾ ਧੂੰਆਂ ਨਾ, ਉਹ ਦਿੱਲੀ 'ਚ ਵੀ ਤੇ ਗਾਂਹ ਵੀ ਜਾਂਦਾ ਹੈ।
ਹਾਂ,
ਕੀ ਅੱਜ ਜਿਹੜਾ ਇਹਨਾਂ ਬਾਰਡਰਾਂ ਤੋਂ ਗੋਲੇ ਮਾਰ-ਮਾਰ ਕੇ ਧੂੰਆਂ ਉਹੀ ਇਕੱਠਾ ਕਰਕੇ ਕਨਵਰਟ ਕਰਕੇ ਸਾਡੇ ਕਿਸਾਨਾਂ ਤੇ ਮਾਰਿਆ ਜਾਂਦਾ ਕਿ ਹੋਰ ਧੂੰਆਂ ਕੋਈ ਉਹ?
ਅੱਛਾ। ਹੂੰ
ਇਹ ਸਾਨੂੰ ਦੱਸਣ।
ਹੂੰ
ਜੇ ਅਸੀਂ ਦਿੱਲੀ ਜਾਣਾ ਹੁੰਦਾ ਤੇ ਹੋਰ ਰਸਤਿਆਂ ਵਿੱਚ ਦੀ ਵੀ ਜਾ ਵੜਦੇ, ਪਰ ਅਸੀਂ ਸ਼ਾਂਤਮਈ ਆ। ਲਗਭਗ ਤੇਰਾਂ ਮਹੀਨੇ ਪਹਿਲਾਂ ਦਿੱਲੀ 'ਚ ਸ਼ਾਂਤਮਈ ਬੈਠੇ ਸੀਗੇ, ਸ਼ਾਂਤਮਈ ਰਵਾਂਗੇ। ਜੇ ਜਾਣਾ ਹੁੰਦਾ ਜਾ ਸਕਦੇ ਸੀ, ਪਰ ਇਸੇ ਰਸਤੇ ਰਾਹੀਂ ਕਿਹਾ ਸੀ ਤੇ ਇਸੇ ਰਸਤੇ ਰਾਹੀਂ ਜਾਵਾਂਗੇ ਜਦੋਂ ਜਾਣਾ ਹੋਇਆ। ਹਜੇ ਤੱਕ ਇਕੱਲੇ ਮੀਟਿੰਗਾਂ ਦੇ ਦੌਰ 'ਚ ਆ, ਮੀਟਿੰਗਾਂ ਰਾਹੀਂ ਜੋ ਵੀ ਸਾਡੇ ਪ੍ਰਧਾਨ ਜੀ ਹਨ ਉਹਨਾਂ ਦੀ ਰਹਿਨੁਮਾਈ ਹੇਠ ਚੱਲਾਂਗੇ।
ਹੂੰ
ਦੂਜੀ ਗੱਲ ਇਹ ਹੈ ਵੀ ਇਹ ਕਹਿੰਦੇ ਹੁੱਲੜਬਾਜ਼ ਹੈ। ਹੁੱਲੜਬਾਜ਼ੀ ਦਾ ਤਾਂ ਅੱਜ ਤੋਂ ਦੋ ਸਾਲ ਪਹਿਲਾਂ ਹੀ ਅਸੀਂ ਉਹਨਾਂ ਨੂੰ ਸਬੂਤ ਦੇ ਆਏ ਹਾਂ। ਲਗਭਗ ਤੇਰਾਂ ਮਹੀਨੇ ਦਿੱਲੀ ਜਾ ਕੇ ਬੈਠੇ ਹਾਂ, ਕਿੰਨੀ ਕੁ ਹੁੱਲੜਬਾਜ਼ੀ ਕੀਤੀ ਹੈ। ਉਸ ਹੁੱਲੜਬਾਜ਼ੀ ਦੇ ਵਿੱਚ ਲਗਭਗ ਅੱਠ ਸੌ ਦੇ ਕਰੀਬ ਕਿਸਾਨ ਸ਼ਹੀਦ ਹੋਏ ਆ ਉੱਥੇ, ਤੇ ਉਹਨਾਂ ਦਾ ਕੀ ਮੁੱਲ ਪਿਆ?
ਹੂੰ
ਉਹ ਸਾਨੂੰ ਸੌਣ ਨਹੀਂ ਦਿੰਦੇਗੇ। ਹੱਕ ਤਾਂ ਸਾਡੀ ਦੂਰ ਦੀ ਗੱਲ ਰਹਿ ਗਈ ਹੱਕ ਦੇਣੇ ਤਾਂ। ਤੇ ਇਹ ਕਹਿੰਦੇ ਵੀ ਹੱਕ ਲੈਣ ਵੀ ਨਾ ਆਓ, ਹੱਕ ਤਾਂ ਅਸੀਂ ਆਪਦੇ ਲੈ ਕੇ ਹੀ ਮੁੜਾਂਗੇ, ਉਹ ਤਾਂ ਭੁੱਲ ਜਾਣ।
ਹੂੰ ਹੂੰ
ਸਮੇਂ ਸੁਮੇਂ ਦੀ ਤੈਅ ਨਹੀਂ ਕਰਕੇ ਆਏਗੇ, ਜਿੰਨਾ ਮਰਜ਼ੀ ਲੱਗ ਜਾਵੇ। ਠੀਕ ਹੈ ਨਾ ਜੀ? ਇਹ ਆਪ ਮੀਟਿੰਗਾਂ ਰਾਹੀਂ ਸਾਨੂੰ ਬੁਲਾ ਰਹੇ ਆ, ਸਾਨੂੰ ਦਿੱਲੀ ਦਾ ਜਾਣ ਦੇਣ। ਅਸੀਂ ਤਾਂ ਉਹ ਕੌਮ ਆ, ਜੇ ਜੰਗਾਂ ਜਿੱਤਾਂ ਦੀ ਗੱਲ ਕਰਦੇ ਆ ਤਾਂ ਸਾਡੇ ਗੁਰੂ ਗੋਬਿੰਦ ਸਿੰਘ ਜੀ ਨੇ ਚੌਦਾਂ ਜੰਗਾਂ ਜਿੱਤੀਆਂ। ਜੇ ਤਿਉਹਾਰ 'ਚ ਹੁੰਦੇ ਤਾਂ ਅਸੀਂ ਚੌਦਾਂ ਜੰਗਾਂ ਨਹੀਂ ਜਿੱਤ ਸਕਦੇ ਸੀਗੇ, ਤੇ ਜਿੱਤ ਕੇ ਹੀ ਮੁੜਾਂਗੇ।
ਹੂੰ
ਇਹ ਸਾਡਾ ਇਤਿਹਾਸ ਆ, ਉਸ ਝੰਡੇ ਥੱਲੇ ਅਸੀਂ ਰਹਿੰਦੇ ਆ।
ਜੀ। ਹੂੰ
ਤੇ ਜੇ ਸਾਨੂੰ ਰੋਕਣਾ ਸੀ ਤਾਂ ਇੱਕ ਫਤਿਹ ਕਹਿ ਦਿੰਦਾ ਤੇ ਸੰਗਤ ਫਤਿਹ ਦੇ ਜਵਾਬ 'ਚ ਫਤਿਹ ਦੇ ਕੇ ਬਹਿੰਦੀ।
ਹੂੰ
ਅੱਜ ਵੀ ਫਤਿਹ ਦੇ ਜਵਾਬ ਤੁਹਾਡੇ ਸਾਹਮਣੇ ਦੋ ਦਿਨ ਪਹਿਲਾਂ ਵੀ ਸਾਡੇ ਤੇ ਇੰਨੀ ਗੋਲਾਬਾਰੀ ਕੀਤੀ ਆ ਤੇ ਫਤਿਹ ਰਾਹੀਂ ਬੈਠੀ ਰਹੀ ਆ। ਜੇ ਚਾਹੁੰਦੇ ਤਾਂ ਪਾਰ ਲੰਘ ਸਕਦੇ ਸੀਗੇ।
ਹੂੰ
ਠੀਕ ਹੈ ਨਾ ਜੀ?
ਜੀ।
ਤੇ ਅਸੀਂ ਇੱਕ ਹੋਰ ਬੇਨਤੀ ਕਰਦੇ ਹਾਂ ਨੌਜਵਾਨਾਂ ਨੂੰ ਵੀ ਸਾਡੇ ਨੌਜਵਾਨਾਂ ਨੂੰ ਹਰ ਵਾਰੀ ਹੁੱਲੜਬਾਜ਼ ਕਿਹਾ ਜਾਂਦਾ ਹੈ।
ਹੂੰ ਹੂੰ
ਹੁੱਲੜਬਾਜ਼ੀ ਤਾਂ ਇਹ ਕਰਦੇ ਆ ਨਾ ਜੀ, ਤੁਹਾਨੂੰ ਪਤਾ ਨਾ ਜੀ, ਸਾਡੇ ਵਿੱਚ ਤੁਹਾਨੂੰ ਪਤਾ ਵੀ ਇੰਟੈਲੀਜੈਂਸੀਆਂ ਦੇ ਬੰਦੇ ਛੱਡ ਕੇ ਡਲੇ ਮਾਰੇ ਜਾਂਦੇ ਇਹਨਾਂ ਦੇ ਆਪ ਦੇ ਵੱਲੋਂ ਹੀ, ਜਿਨ੍ਹਾਂ ਨੂੰ ਫੜ ਕੇ ਸਾਡੇ ਸਾਥੀਆਂ ਨੇ ਉਹਨਾਂ ਨੂੰ ਥਾਣੇ ਦੇ ਵਿੱਚ ਦਿੱਤਾ ਹੋਇਆ ਹੈ।
ਹੂੰ ਹੂੰ ਆ ਹੂੰ ਹੂੰ
ਸਾਰਾ ਉਹਨਾਂ ਦੇ ਸਬੂਤ ਆ, ਉਹਨਾਂ ਦੇ ਰਿਕਾਰਡ ਹੈ।
ਹੂੰ
ਤੇ ਹੁੱਲੜਬਾਜ਼ ਕੌਣ ਆ ਜੀ? ਪੰਜਾਬੀਆਂ ਨੂੰ ਬਦਨਾਮ ਕੀਤਾ ਜਾਂਦਾ, ਬਦਨਾਮੀ ਦੇ ਤੌਰ ਤੇ ਹੀ ਵਰਤਿਆ ਜਾਂਦਾ। ਪਹਿਲੇ ਦਿਨ ਅਸੀਂ ਇੱਥੇ ਆਏ ਸੀ, ਯਾਰਡ ਦੇ ਵਿੱਚ ਰੁਕੇ ਬੈਠੇ ਸੀਗੇ, ਤੇ ਅੱਜ ਦੇਖ ਲਓ ਉੱਥੇ ਮੇਲਾ ਲੱਗਿਆ ਪਿਆ, ਕੋਈ ਲੰਗਰ ਦੀ ਨਹੀਂ ਘਾਟ, ਕੋਈ ਦਵਾਈ ਦੀ ਨਹੀਂ ਘਾਟ। ਲੋਕ ਇੱਥੇ ਵੇਖਣ ਆਉਂਦੇ ਆ ਬਾਹਰ ਤੋਂ ਵੀ। ਕੱਲ ਇੱਕ ਭੈਣ ਤੇ ਇੱਕ ਵੀਰ ਬਾਹਰ ਤੋਂ ਆਏ ਸੀਗੇ ਜਿਹੜੇ ਵੀਡੀਓ ਬਣਾ ਕੇ ਗਏ ਆ ਇੱਥੇ, ਬੁਲਟ ਮੋਟਰਸਾਈਕਲ ਤੇ ਆਏ ਸੀਗੇ।
ਹੂੰ
ਤੇ ਤੁਸੀਂ ਕਹਿੰਦੇ ਆ ਜੀ ਹੁੱਲੜਬਾਜ਼ੀ ਕਰਦੇ ਆ। ਜੇ ਹੱਕ ਲੈਣੇ ਵੀ ਹੁੱਲੜਬਾਜ਼ੀ ਆ ਤਾਂ ਫਿਰ ਅਸੀਂ ਹੁੱਲੜਬਾਜ਼ ਆ ਜੀ। ਇਹ ਤੁਸੀਂ ਦੱਸ ਦਿਓ ਵੀ ਕੀ ਚੀਜ਼ ਆ ਇਹ, ਠੀਕ ਹੈ ਨਾ ਜੀ?
ਹੂੰ
ਨਾਲੇ ਇਹਨਾਂ ਨੇ ਸਾਨੂੰ ਜਦੋਂ ਦੋ ਹਜ਼ਾਰ ਚੌਦਾਂ ਦੇ ਵਿੱਚ ਮੋਦੀ ਜੀ ਨੇ ਇਲੈਕਸ਼ਨ ਲੜਿਆ ਸੀ ਤਾਂ ਉਹਨਾਂ ਨੇ ਇਹ ਗੱਲ ਕਹੀ ਸੀਗੀ ਵੀ ਅਸੀਂ ਜੋ ਵੀ ਤੁਹਾਡੀਆਂ ਮੰਗਾਂ ਲਾਗੂ ਕਰਾਂਗੇ।
ਹੂੰ
ਦੋ ਹਜ਼ਾਰ ਚੌਦਾਂ ਤੋਂ ਗੱਲ ਚੱਲਦੀ ਆ ਰਹੀ ਹੈ। ਦੋ ਸਾਲ ਪਹਿਲਾਂ ਅਸੀਂ ਅੰਦੋਲਨ, ਤੇਰਾਂ ਮਹੀਨੇ ਅੰਦੋਲਨ ਲੜਿਆ ਉਹ ਇਸੇ ਕਰਕੇ, ਇੰਨਾ ਚਿਰ ਵੇਟ ਕਰਕੇ, ਤੇ ਅੱਜ ਫਿਰ ਦੁਬਾਰਾ ਅਸੀਂ ਦੋ ਸਾਲ ਠਹਿਰ ਕੇ ਇਹਨਾਂ ਨੂੰ ਯਾਦ ਕਰਾਉਣ ਆਏ ਆ ਵੀ ਤੁਸੀਂ ਭੁੱਲਿਆ ਨਾ ਕਰੋ।
ਹੂੰ
ਇਹਨਾਂ ਕਿਸਾਨਾਂ ਨਾਲ ਹੀ ਚੱਲਣਾ ਸਾਰਾ ਕੁਝ, ਇਹਨਾਂ ਬਿਨਾਂ ਕੁਝ ਨਹੀਂ ਚੱਲਦਾਗਾ ਜੀ।
ਜੀ।
ਤੁਹਾਨੂੰ ਪਤਾ ਹੈਗਾ ਜੀ, ਜਦੋਂ ਕਰੋਨਾ ਆਈ ਸੀਗੀ ਤੇ ਸਭ ਤੋਂ ਵੱਧ ਲੰਗਰ ਕਿਸਾਨਾਂ ਨੇ ਲਾਏ ਸੀ ਉਸ ਜਗ੍ਹਾ ਤੇ ਵੀ ਜਾ ਕੇ।
ਹੂੰ
ਇਹਨਾਂ ਤੋਂ ਇੱਕ ਆਕਸੀਜਨ ਨਹੀਂ ਪੂਰੀ ਹੋਈ ਸੀਗੀ ਪਿੰਡਾਂ ਦੇ ਵਿੱਚ, ਦਵਾਈਆਂ ਬੰਦ ਕਰਤੀਆਂ ਸੀ ਇਹਨਾਂ ਨੇ।
ਹੂੰ
ਤੇ ਪਰ ਕਿਸਾਨਾਂ ਨੇ ਕੋਈ ਆਪਦੀ ਜਾਨ ਦੀ ਪਰਵਾਹ ਨਹੀਂ ਕੀਤੀ ਕਿ ਤੁਹਾਡੇ ਸਾਹਮਣੇ ਉਸ ਜਗ੍ਹਾ ਵੀ ਪਹੁੰਚਿਆ ਜਿੱਥੇ ਨਹੀਂ ਪਹੁੰਚ ਸਕਦਾ ਕੋਈ।
ਜੀ।
ਤੇ ਇਕੱਲੇ ਹੁੱਲੜਬਾਜੀ ਨਾ ਆਖਿਆ ਕਰੋ, ਇਹ ਹੱਥ ਬੰਨ੍ਹ ਕੇ ਬੇਨਤੀ ਆ।
ਹੂੰ ਇਹ ਜਕਾਰੇ ਤਾਂ ਨਹੀਂ ਹੁੱਲੜਬਾਜੀ ਲੱਗਦੇ ਇਹਨਾਂ ਨੂੰ?
ਨਹੀਂ ਜੀ, ਉਹ ਤਾਂ ਫਿਰ ਸਾਨੂੰ ਗੁਰੂ ਸਾਹਿਬ ਨੇ ਬਖਸ਼ੇ, ਜੇ ਲੱਗਦੇ ਤਾਂ ਉਹ ਤਾਂ ਲਾਵਾਂਗੇ, ਹੁਣ ਵੀ ਲਾਵਾਂਗੇ। ਬੋਲੇ ਸੋ ਨਿਹਾਲ। ਜਕਾਰੇ ਜਕੂਰਾਂ ਨੂੰ ਤਾਂ ਭੁੱਲ ਜਾਓ ਜੀ, ਇਹ ਤਾਂ ਲੱਗਣਾ ਹੀ ਹੈ ਨਾ ਜੀ, ਜਕਾਰੇ ਤਾਂ ਸਦਾ ਹੀ ਚੱਲਦੇ ਰਹਿੰਦੇ ਆ,
ਹੂੰ
ਠੀਕ ਹੈ ਨਾ ਜੀ? ਬਾਕੀ ਗੱਲ ਇਹ ਆ ਵੀ ਸਾਰੇ ਭਰਾਵਾਂ ਨੂੰ ਸ਼ਾਂਤਮਈ ਰਹਿੰਦੇ, ਸ਼ਾਂਤਮਈ ਰਵਾਂਗੇ ਤੇ ਸ਼ਾਂਤਮਈ ਰਹਿ ਕੇ ਹੀ ਚੱਲਾਂਗੇ। ਜੇ ਕਹਿੰਦੇ ਬੈਰੀਗੇਡ ਦੀ ਗੱਲ ਕਰਦੇ ਆ ਤੇ ਇਹ ਵੀ ਸ਼ਾਂਤਮਈ ਹੀ ਪੱਟਾਂਗੇ, ਇਹਨਾਂ ਨੂੰ ਦੱਸ ਕੇ ਪੱਟਾਂਗੇ ਵੀ ਇਸ ਟਾਈਮ ਪੱਟਣਾ ਅਸੀਂ, ਫਿਰ ਜਿੰਨਾ ਸੈਂਟਰ ਸਰਕਾਰ ਤੋਂ ਜ਼ੋਰ ਲੱਗਿਆ ਲਾ ਲਈ।
ਹੂੰ ਜੀ।
ਇਹੀ ਮੇਰੀ ਬੇਨਤੀ ਹੈ ਸਾਰੇ ਕਿਸਾਨਾਂ ਨੂੰ। ਆਹ ਤੁਹਾਡੇ ਸਾਹਮਣੇ ਵੇਖ ਲਓ ਵੀ ਕਿੱਥੋਂ ਤੱਕ ਟਰਾਲੀਆਂ ਖੜੀਆਂ ਭਰਾ ਜੀ, ਕੋਈ ਵੀ ਜ਼ਿਲ੍ਹਾ ਨਹੀਂ ਬਚਿਆ ਪੰਜਾਬ ਦੇ ਵਿੱਚ।
ਹੂੰ ਹੂੰ
ਤੇ ਅਸੀਂ ਜੇ ਵਿਰੋਧ ਕਰਨਾ ਹੋਵੇ ਤਾਂ ਸਾਨੂੰ ਅੱਜ ਵੀ ਪਤਾ ਹੈ ਕਿ ਕੱਲ ਨੂੰ ਮੋਦੀ ਸਾਹਿਬ ਅੰਬਾਲੇ ਦੇ ਵਿੱਚ ਰੈਲੀ ਕਰਨ ਆ ਰਹੇ ਆ, ਪਰ ਸਾਡਾ ਕੋਈ ਵੀ ਕਿਸਾਨ ਉੱਥੇ ਨਹੀਂ ਜਾਊਗਾ, ਕਿਉਂਕਿ ਅਸੀਂ ਇਸ ਬਾਰਡਰ ਤੇ ਬੈਠੇ ਆ, ਇਸ ਬਾਰਡਰ ਤੇ ਡਿਊਟੀ ਲੱਗੀ, ਇੱਥੇ ਹੀ ਰਵਾਂਗੇ।
ਹੂੰ ਜੀ।
ਗੱਲ ਇਹਨਾਂ ਦਾ ਰਹਿਣ ਸਹਿਣ ਇਸ ਤਰ੍ਹਾਂ ਇਹ ਰਹਿੰਦੇ ਨੇ, ਬਹੁਤ ਵਧੀਆ ਹਨਾ ਸੇਵਕ ਸਿੰਘ ਜੀ?
ਹਾਂ, ਜਿਹੜਾ ਸਾਡੇ ਕਿਸਾਨ ਪਰਿਵਾਰਾਂ ਦਾ ਰਹਿਣ ਸਹਿਣ ਆ ਨਾ, ਕਿਸਾਨ ਵੀਰਾਂ ਦਾ ਰਹਿਣ ਸਹਿਣ ਆ, ਇਹ ਜਿੱਥੇ ਵੀ ਜਾਣ ਇਹ ਆਪਦੇ ਘਰ ਦੀ ਤਰ੍ਹਾਂ ਰਹਿੰਦੇ ਨੇ।
ਹਾਂ
ਇਹ ਐ ਨਹੀਂ ਮਹਿਸੂਸ ਕਰਦੇ ਵੀ ਅਸੀਂ ਖੇਤ 'ਚ ਆ ਜਾਂ ਬਾਰਡਰ ਤੇ ਆ।
ਹਾਂ
ਜਿਵੇਂ ਦਾ ਸਾਡਾ ਖੇਤ ਦਾ ਰਹਿਣ ਸਹਿਣ ਹੁੰਦਾ, ਸਾਡਾ ਮੋਟਰ ਵਾਲਾ ਕੋਠਾ ਪ੍ਰੋਪਰ, ਉੱਥੇ ਸਾਡਾ ਚੁੱਲ੍ਹਾ, ਉੱਥੇ ਸਾਡੀ ਚਾਹ ਬਣਨੀ ਹਨਾ, ਉਵੇਂ ਦਾ ਹੀ ਸਾਡਾ ਰਹਿਣ ਸਹਿਣ ਟਰਾਲੀਆਂ ਦੇ ਵਿੱਚ ਆ। ਪ੍ਰੋਪਰ ਸਾਡੇ ਗੈਸ ਆਏ ਆ, ਨਾਲ ਸਾਡਾ ਅਨਾਜ ਪਾਣੀ ਆਇਆ, ਜੋ ਵੀ ਅਸੀਂ ਖਾਣਾ ਬਣਾਉਣਾ, ਤੇ ਖਾਣਾ ਵੀ ਜਿਹੜਾ ਸਾਡਾ ਬਣਦਾ ਵਧੀਆ ਮਿਆਰ ਦਾ ਬਣਦਾ।
ਹੂੰ
ਜਿਵੇਂ ਦੁੱਧ ਆਉਣਾ, ਲੱਸੀ ਆਉਣੀ, ਗੰਨੇ ਆਉਣੇ ਹਨਾ, ਸਬਜ਼ੀ ਆਉਣੀ। ਅਸੀਂ ਆਪਦਾ ਜਿਵੇਂ ਪਰਿਵਾਰ 'ਚ ਰਹਿ ਕੇ ਜੀਵਨ ਬਤੀਤ ਕਰਦੇ ਆ, ਰਹਿਣ ਸਹਿਣ ਸਾਡਾ ਐਂ ਬਤੀਤ ਹੁੰਦਾ।
ਮੈਨੂੰ ਲੱਗਦਾ ਵੀ ਕਈ ਵਾਰ ਹੋ ਸਕਦਾ ਆਪਾਂ ਘਰੇ ਵੀ ਕੋਈ ਕਿਰਸ ਕਰ ਜਾਂਦੇ ਹੋਈਏ, ਇੱਥੇ ਤਾਂ ਹਰੇਕ ਚੀਜ਼ ਆ।
ਹਾਂ, ਜਿਹੜਾ ਕਿਸਾਨਾਂ ਦਾ ਕਿਰਤ ਦੀ ਗੱਲ ਆਉਂਦੀ ਹੈ ਨਾ, ਕਿਸਾਨ ਕਿਰਤ ਕਦੋਂ ਕਰਦਾ ਹਨਾ?
ਹਾਂ ਹਾਂ
ਉਹਨੂੰ ਜਦੋਂ ਮਹਿਸੂਸ ਹੀ ਐਂ ਹੋਈ ਜਾਂਦਾ ਲਗਾਤਾਰ ਵੀ ਮੇਰਾ ਯਾਰ ਫਸਲ ਦਾ ਨਹੀਂ ਕੁਝ ਭਾਅ ਬਣਦਾ, ਮੇਰਾ ਫਸਲ ਦਾ ਵੱਟੀ ਦਾ ਕੁਝ ਨਹੀਂ, ਉਦੋਂ ਕਿਰਤ ਕਿਰਤ ਕਰਦਾ।
ਹੂੰ ਹਾਂ
ਇਹ ਲੋਕ ਕਿਰਤ ਕਰਨ ਵਾਲੇ ਨਹੀਂਗੇ। ਇਹ ਤਾਂ ਜੇ ਹੜ੍ਹਾਂ ਦਾ ਟਾਈਮ ਆਇਆ ਤਾਂ ਉਦੋਂ ਇਹਨਾਂ ਨੇ ਲੰਗਰ ਲਾ ਦੇਣੇ ਆ, ਠੀਕ ਆ।
ਸਹੀ ਹੈ, ਸਹੀ ਆ। ਹਾਂ
ਜੇ ਕੋਈ ਵੀ ਹੋਰ ਕਿਸੇ ਵੀ ਦੁਨੀਆ ਦੇ ਕੋਨੇ 'ਚ ਕਿਸੇ ਤਰ੍ਹਾਂ ਦਾ ਕੋਈ ਤੰਗੀ ਆਈ ਆ, ਪਰੇਸ਼ਾਨੀ ਆਈ ਆ, ਤੇ ਇਹ ਲੋਕ ਦਿਲ ਖੋਲ ਦਿੰਦੇ ਆ।
ਸਹੀ ਆ।
ਕਿਰਤ ਵਾਲੇ ਤਾਂ ਇਹ ਲੋਕ ਹੀ ਨਹੀਂ।
ਹੂੰ
ਕਿਰਤ ਤਾਂ ਜਦੋਂ ਇਹਨਾਂ ਨੂੰ ਕਰਨੀ ਪੈਂਦੀ ਹੈ ਨਾ, ਆਰਥਿਕ ਪੱਖ ਤੋਂ ਜਦੋਂ ਝੰਬੇ ਜਾਂਦੇ ਆ, ਕਦੇ ਫਸਲਾਂ ਦਾ ਨੁਕਸਾਨ ਹੜ੍ਹਾਂ ਨਾਲ, ਕਦੇ ਬਰਸਾਤਾਂ ਨਾਲ ਹਨਾ, ਕਦੇ ਸੋਕੇ ਨਾਲ, ਜਾਂ ਫਸਲਾਂ ਦਾ ਭਾਅ ਨਾ ਮਿਲਣਾ, ਇਹ ਉਦੋਂ ਕਿਰਤ ਵਾਲੇ ਪਾਸੇ ਥੋੜਾ ਥੋੜਾ ਫਿਰ ਹੱਥ ਖਿੱਚਦੇ ਆ।
ਹੂੰ ਹੂੰ ਸਹੀ ਆ। ਠੀਕ ਹੈ।
ਤਾਂ
ਕਿਵੇਂ ਲੰਘਦੇ ਦਿਨ ਇੱਥੇ ਫਿਰ?
ਹਾਂ, ਜਿਹੜੇ ਦਿਨ ਆ ਇਹ ਬਹੁਤ ਵਧੀਆ ਲੰਘਦੇ ਆ। ਕਿਵੇਂ?
ਹੂੰ
ਕਿਉਂਕਿ ਅਸੀਂ ਹੱਕ ਲੈਣ ਆਏ ਆ, ਅਸੀਂ ਨਾ ਤਾਂ ਦਿਨ ਟਪਾਉਣ ਆਏ ਆ ਤੇ ਨਾ ਹੀ ਅਸੀਂ ਕੋਈ ਟਾਈਮ ਪਾਸ ਕਰਨਾ ਹੈ।
ਹੂੰ ਹੂੰ
ਜਿਹੜੇ ਲੋਕ ਹੱਕ ਲੈਣ ਲਈ ਤੁਰਦੇ ਆ ਨਾ, ਉਹ ਕਿਸੇ ਵੀ ਮਾਹੌਲ ਦੇ ਵਿੱਚ ਹੋਣ, ਕਿਸੇ ਵੀ ਲੜਾਈ ਦੇ ਵਿੱਚ ਹੋਣ, ਉਹ ਆਪਦਾ ਦਿਨ ਆ ਜਿਹੜੇ ਉਹ ਵਧੀਆ ਬਤੀਤ ਕਰਦੇ ਆ।
ਹੂੰ ਠੀਕ ਹੈ। ਇੱਧਰ ਕੱਪੜੇ ਕੁੱਪੜੇ ਸੁੱਕਣੇ ਫਿਰ ਇੱਥੇ ਧੋਣ ਦਾ ਅਗਲਾ।
ਹਾਂ, ਇਹਨਾਂ ਵੀਰਾਂ ਨੇ ਕੱਪੜੇ ਵੀ ਆਪਦੇ ਆਪ ਧੋਣੇ, ਕਿਸੇ ਨੂੰ ਕੋਈ ਕਸ਼ਟ ਨਹੀਂ ਦਿੰਦੇ।
ਹਾਂ
ਤੁਸੀਂ ਸੜਕ ਦੀ ਸਫਾਈ ਵਿਖਾਓ, ਦੇਖੋ ਕੋਈ ਚੀਜ਼ ਸੜਕ ਦੇ ਵਿੱਚ ਹੈ, ਸਵੇਰ ਸਾਰੀ ਸਫਾਈ ਕਰਦੇ ਆ ਇਹ ਆਪਦੀ ਹਨਾ।
ਸਹੀ ਆ ਯਾਰ ਹਨਾ। ਹਾਂ ਹਾਂ ਹਾਂ
ਆਪਦਾ ਪ੍ਰੋਪਰ ਜਿਵੇਂ ਪਰਿਵਾਰਾਂ ਦੇ ਵਿੱਚ, ਘਰਾਂ ਦੇ ਵਿੱਚ ਬਰਤਨ ਸਜਾਏ ਆ, ਐਂ ਬਰਤਨ ਸਜਾ ਕੇ ਰੱਖਦੇ ਆ।
ਹੂੰ ਤੇ ਆ ਜਿਹੜਾ ਇੱਥੇ ਜਿਹੜਾ ਲੰਗਰ ਪਾਣੀ ਦਾ ਪ੍ਰਬੰਧ ਇੱਥੇ ਲੈ ਕੇ ਆ।
ਹਾਂ, ਜਿਹੜੇ ਲੰਗਰ ਦੀ ਗੱਲ ਆਵੇ, ਲੰਗਰ ਤਾਂ ਯਾਰ ਜਿੱਥੇ ਵੀ ਸਾਡਾ ਕੋਈ ਇਕੱਠ ਹੁੰਦਾ ਨਾ, ਲੰਗਰ ਲਈ ਤਾਂ ਸਾਡੇ ਦਿਲ ਏਡੇ ਖੁੱਲੇ ਆ ਨਾ ਵੀ ਲੋਕਾਂ ਨੇ ਮੇਰੇ ਹਿਸਾਬ 'ਚ ਤਾਂ ਉਦੋਂ ਦਾ ਦੁੱਧ ਜਿਹੜਾ ਅਸੀਂ ਕਿਤੇ ਥੋੜਾ ਥੋੜਾ ਵੇਚਦੇ ਸੀ ਡੇਅਰੀਆਂ ਤੇ, ਮੈਨੂੰ ਐਂ ਲੱਗਦਾ ਵੀ ਵੀਰਾਂ ਨੇ ਡੇਅਰੀਆਂ ਬੰਦ ਕਰਤੀਆਂ ਹਨਾ।
ਹੂੰ ਹੂੰ ਸਹੀ ਗੱਲ ਆ ਹਨਾ, ਜਿਵੇਂ ਦੁੱਧ ਆ ਰਿਹਾ।
ਦੁੱਧ ਦੇ ਲੰਗਰ ਲਾਉਣੇ, ਚਾਹ ਦੇ ਲੰਗਰ ਲਾਉਣੇ ਹਨਾ, ਸਾਰੇ ਕਾਹੇ ਦੇ ਲੰਗਰ ਲਾਉਣੇ, ਖੀਰਾਂ ਦੇ ਲੰਗਰ ਲਾਉਣੇ।
ਚਾਹ ਵਾਹਿਗੁਰੂ ਜੀ ਚ- ਹਾਂਜੀ, ਚੜ੍ਹਦੀ ਕਲਾ ਜੀ।
ਹੋਰ ਜੀ ਬਾਬਾ ਜੀ ਠੀਕ ਠਾਕ ਹੋ? ਕਿਹੜੇ ਨਗਰ ਤੋਂ ਲੈ ਕੇ ਆਉਂਦੇ ਜੀ ਲੰਗਰ?
ਉਹ ਵਾਹਿਗੁਰੂ ਜੀ ਸ਼ੇਰਗੜ੍ਹ ਪਿੰਡ ਆ ਨਾਲ ਪਿਛਲੇ ਪਾਸੇ ਤੇ ਬਾਰਡਰ ਦੇ ਨਾਲ ਹੀ ਲੱਗਦਾ ਲਾਸਟ ਪਿੰਡ ਹੈ ਜੀ।
ਹਾਂਜੀ ਜੀ ਜੀ ਪੰਜਾਬ ਦਾ ਪਿੰਡ ਆ
ਨੇੜੇ ਕਰ ਲਓ।
ਹਾਂਜੀ, ਪੰਜਾਬ ਦਾ ਢਾਬੀ, ਢਾਬੀ ਦੇ ਨਾਲ ਸ਼ੇਰਗੜ੍ਹ ਜੀ, ਇਹ ਦੋ ਪਿੰਡ ਲਾਸਟ।
ਜੀ। ਉੱਥੋਂ ਫਿਰ ਚਾਹ ਪਾਣੀ ਦਾ ਸਵੇਰ ਸ਼ਾਮ?
ਹਾਂਜੀ, ਜਿੰਨੀ ਸੇਵਾ ਹੋ ਸਕਦੀ ਮਹਾਰਾਜ ਵੱਲੋਂ ਉਨੀ ਕਰੀ ਜਾਂਦੇ ਆ ਜੀ।
ਠੀਕ ਹੈ। ਮੈਨੂੰ ਲੱਗਦਾ ਸਵੇਰ ਸਵੇਰ ਵੇਲਣਾ ਹੀ ਆਏ ਹੋਏ ਸੀ ਤੁਸੀਂ
ਹਾਂਜੀ, ਸਵੇਰੇ ਟਾਈਮ ਨਾਲ ਚ ਚਾਹ ਲੈ ਆਈ ਦੀ ਹੈ, ਪ੍ਰਸ਼ਾਦੇ ਹੁੰਦੇ ਮਿੱਸੇ ਤੇ ਚਾਹ ਚਲੋ।
ਜੀ। ਤੇ ਸ਼ਾਮ ਨੂੰ ਵੀ?
ਨਹੀਂ, ਸ਼ਾਮ ਨੂੰ ਨਹੀਂ, ਸਵੇਰੇ ਚਾਹ ਦੇ ਪ੍ਰਸ਼ਾਦਿਆਂ ਦਾ ਤੇ ਦੁਪਹਿਰੇ ਪ੍ਰਸ਼ਾਦਾ ਪਾਣੀ ਚੱਲਦਾ ਪਿਆ ਦੂਸਰੇ ਪਿੰਡੋਂ, ਉਹ ਅੱਗੇ ਗੱਡੀ ਲੱਗੀ।
ਠੀਕ ਹੈ, ਵੰਡ ਕੇ ਫਿਰ ਜਿਵੇਂ ਚੱਲਦਾ।
ਹਾਂਜੀ।
ਤੇ ਮੈਨੂੰ ਐਂ ਲੱਗਦਾ ਵੀ ਜਿਵੇਂ ਤੁਹਾਡੇ ਪਿੰਡਾਂ ਦੇ ਇੱਥੋਂ ਦੁੱਧ ਤਾਂ ਘੱਟ ਹੀ ਵੇਚਣ ਜਾਂਦੇ, ਹੁਣ ਇੱਧਰ ਹੀ ਸਾਰਾ ਕੰਮ ਚੱਲ ਗਿਆ ਨਾ।
ਨਹੀਂ, ਦੁੱਧ ਵੇਚਣ ਦਾ ਆਹ ਜਿਹੜੇ ਹਰਿਆਣੇ ਦੇ ਪਿੰਡ ਨੇ, ਇਹਨਾਂ 'ਚ ਦੁੱਧ ਦੀ ਆਪਣੇ ਨਾਲੋਂ ਪੰਜਾਬ ਨਾਲੋਂ ਜ਼ਿਆਦਾ ਹੈ ਭਰਮਾਰ।
ਅੱਛਾ।
ਇਹਨਾਂ ਕੋਲ ਡੰਗਰ ਪਸ਼ੂ ਜ਼ਿਆਦਾ ਤੇ ਦੁੱਧ ਜ਼ਿਆਦਾ ਰੱਖਦੇ ਨੇ।
ਹਾਂ,
ਪੰਜਾਬ ਵਾਲੇ ਪਿੰਡਾਂ 'ਚ ਤੇ ਆਪਣਾ ਸਾਰਾ ਪੰਜਾਬ ਇੱਕੋ ਵਰਗਾ ਹੀ ਹੈ, ਡੰਗਰ ਹੁਣ ਘਟਾਤੇ ਨੇ, ਮਿਹਨਤ ਘਟ ਗਈ ਆਪਣੀ।
ਠੀਕ ਹੈ,
ਪਰ ਇਹ ਆ ਵੀ ਜਿੰਨਾ ਮਹਾਰਾਜ ਨੇ ਦਿੱਤਾ ਉਹਦੇ 'ਚੋਂ ਜਿੰਨਾ ਮਹਾਰਾਜ ਨੇ ਅੱਗੇ ਵਰਤਾਣਾ ਓਨਾ ਵਰਤਾਈ ਜਾਂਦੇ ਆ।
ਠੀਕ ਹੈ, ਠੀਕ ਹੈ, ਠੀਕ ਹੈ। ਇਹ ਤਾਂ ਤੁਸੀਂ ਸਾਰਾ
ਫੁੱਲ ਚੀਜ਼ ਆ ਰਹੀ ਹੈ, ਫੁੱਲ ਪੂਰਾ ਪੂਰਾ, ਕੋਈ ਚੀਜ਼ ਦੀ ਘਾਟ ਨਹੀਂ ਇੱਥੇ, ਆਨੰਦ ਆ ਰਿਹਾ। ਕੋਈ ਕੋਈ ਚੀਜ਼ ਤੈਨੂੰ ਹਾਜ਼ਰ ਹੋਊ ਜੀ ਇੱਕ ਮ- ਮੌਕੇ ਤੇ।
ਠੀਕ ਹੈ,
ਹਾਂ, ਕੁੱਲ ਚੀਜ਼ ਹਾਜ਼ਰ ਆ।
ਠੀਕ ਹੈ,
ਜਿਹਨਾਂ ਦਾ।
ਠੀਕ ਹੈ, ਬਿਲਕੁਲ। ਚਲੋ ਵਧੀਆ ਗੱਲ ਆ। ਹੋਰ ਠੀਕ ਆ ਅੰਕਲ ਜੀ?
ਹਾਂ, ਠੀਕ ਠਾਕ ਜੀ।
ਠੀਕ ਹੈ। ਇਹ ਅੰਕਲ ਹੋਰਾਂ ਕੋਲ ਅਸੀਂ ਵੈਸੇ ਠਹਿਰੇ ਹੋਏ ਆ, ਇਹ ਇੱਥੇ ਲੰਗਰ ਪਾਣੀ ਲੈ ਕੇ ਆਉਂਦੇ ਆ।
ਜਿਵੇਂ ਕੋਈ ਮੈਡੀਕਲ ਦੀਆਂ ਸੇਵਾਵਾਂ ਦੀ ਜ਼ਰੂਰਤ ਆ ਨਾ, ਮੈਡੀਕਲ ਦੀਆਂ ਸੇਵਾਵਾਂ ਵੀ ਬਹੁਤ ਨੇ, ਚਾਹੇ ਖਾਲਸਾ ਏਡ ਆ, ਚਾਹੇ ਸਾਡੇ ਹੋਰ ਕੋਈ ਮੰਨ ਲਓ ਸੰਗਠਨ ਆ, ਹਨਾ, ਉਹਨਾਂ ਨੇ ਮੈਡੀਕਲ ਦੀਆਂ ਸੇਵਾਵਾਂ ਵੀ ਬੜੀਆਂ ਬੜੀਆਂ ਵਧੀਆ ਤਰੀਕੇ ਨਾਲ ਦਿੱਤੀਆਂ।
ਹਾਂ।
ਐਂਬੂਲੈਂਸ ਥੋੜ੍ਹੀ ਥੋੜ੍ਹੀ ਦੂਰੀ ਤੇ ਖੜੀ ਆ, ਮੈਡੀਕਲ ਕਿਸੇ ਵੀ ਕਿਸਮ ਦੀ ਕਿਸੇ ਨੂੰ ਕੋਈ ਦਵਾਈ ਦੀ ਲੋੜ ਆ, ਤੁਰੰਤ ਦੋ ਮਿੰਟਾਂ 'ਚ ਹਾਜ਼ਰ ਆ।
ਹੂੰ ਹੂੰ ਇਹ ਇਹ ਬਣ ਗਿਆ ਟਿੱਕਰੀ ਵਾਲਾ ਮਾਹੌਲ ਬਣਿਆ ਪਿਆ ਪੂਰਾ ਕਿ ਹੈ ਫਰਕ ਕੋਈ?
ਹਾਂ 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 ਇਹ ਮਾਹੌਲ ਤਾਂ ਮੰਨ ਲਓ ਹਜੇ ਅਸੀਂ ਕੁਝ ਸਮਾਂ ਤਾਂ ਆਰਜੀ ਤੌਰ ਤੇ ਖੜੇ ਆ, ਤਾਂ ਸਟੇਜ ਨਹੀਂ ਲੱਗੀ, ਸਾਡੇ ਪੱਕੇ ਘਰ ਨਹੀਂ ਬਣੇ, ਜੇ ਲੋੜ ਪਈ ਤਾਂ ਸਾਡੇ ਕੋਲ ਤਿਆਰੀ ਫੁੱਲ ਆ।
ਹਾਂ, ਸਟੇਜ ਨਹੀਂ ਲੱਗੀ ਹੋਈ ਨਾ। ਹਾਂ, ਅੱਛਾ, ਸਮਾਨ ਉਹ ਪੂਰਾ ਸਾਂਭੀ ਬੈਠੇ ਫਿਰ।
ਹਾਂ, ਉਹ ਸਮਾਨ ਜਿਹੜਾ ਨਾ ਉਹ ਨਾ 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 ਉਹ ਤਾਂ ਅਸੀਂ ਵਿਰਾਸਤ 'ਚ ਰੱਖਣਾ, ਵਿਰਾਸਤ 'ਚ ਆਉਣ ਵਾਲੀਆਂ ਨਸਲਾਂ ਨੂੰ ਦਿਖਾਉਣਾ ਵੀ ਅਸੀਂ ਅੰਦੋਲਨ ਕਰਦੇ ਸੀ ਤੇ ਐਂ ਸਾਜੋ ਸਮਾਨ ਲੈ ਕੇ ਜਾਂਦੇ ਸੀ।
ਹਾਂ,
ਉਹ ਸਾਡਾ ਸਮਾਨ ਆ ਨਾ ਜਿਹੜਾ, ਉਹ ਤਾਂ ਮੈਂ ਨਾ ਵੀ ਇਹ ਹੈ ਫੁੱਲ ਕੀਮਤੀ ਸਮਾਨ ਆ ਸਾਡਾ।
ਅੱਛਾ, ਵਿਰਾਸਤ ਸਾਂਭ। ਹਾਂ,
ਆਹ ਦੇਖੋ,
ਹੋਰ ਜੀ ਠੀਕ ਠਾਕ ਸਾਹਿਬ? ਆਪ ਹੀ ਕਰੀ ਜਾਂਦੇ ਤਿਆਰ ਫਿਰ?
ਤੂੰ ਪਰੌਠੇ ਵਿਖਾ ਸਾਡੇ, ਦੇਖ ਆਲੂ ਵਾਲੇ ਪਰੌਠੇ,
ਹਾਂ, ਠੀਕ ਹੈ, ਠੀਕ ਹੈ, ਠੀਕ ਹੈ, ਵਧੀਆ ਗੱਲ ਆ ਹਨਾ। ਕਿਤੇ ਘਰੇ ਬੀਬੀਆਂ ਵੇਖ ਕੇ ਨਾ ਆਖਣ ਵੀ ਘਰੇ ਵੀ ਪਕਾ ਲਈਏ ਕਰੀਏ।
ਉਧਰ ਉਧਰ ਵੇਖੋ, ਉਧਰ ਦੁੱਧ 'ਚ ਪੱਤੀ।
ਕਿਆ ਬਾਤ ਹੈ ਨਾ,
ਢੈਂਦੀ ਕਲਾ ਦੀ ਤਾਂ ਜਗਮੀਤ ਗੱਲ ਹੀ ਹੈ ਨਹੀਂ,
ਗੱਲ ਹੀ ਹੈ ਨਹੀਂ। ਹਾਂ, ਕਹਿੰਦੀ
ਢੈਂਦੀ ਕਲਾ ਨਹੀਂ, ਕਿਉਂਕਿ ਅੰਦੋਲਨ ਆ ਨਾ ਜਿਹੜੇ, ਇਹ ਅੰਦੋਲਨ ਢੈਂਦੀ ਕਲਾ ਨਾਲ ਕਦੇ ਲੜੇ ਨਹੀਂ ਗਏ।
ਹਾਂ,
ਜਦੋਂ ਵੀ ਅੰਦੋਲਨ ਜਿੱਤਣਾ, ਅੰਦੋਲਨ ਚੜ੍ਹਦੀ ਕਲਾ ਨੇ ਜਿੱਤਣਾ।
ਲੜੇ ਨਹੀਂ ਜਾਂਦੇ ਬਿਲਕੁਲ। ਹਾਂ,
ਤੇ ਸਾਡੀ ਕਿਸਾਨੀ ਦੀ ਆ ਜਿਹੜੀ ਇਹ ਇਹ ਬੰਦਾ ਸਿੰਘ ਬਹਾਦਰ ਤੋਂ ਲੈ ਕੇ ਚੜ੍ਹਦੀ ਕਲਾ ਹੀ ਤੁਰੀ ਆਈ ਆ। ਜੇ ਅਸੀਂ ਬੰਦਾ ਸਿੰਘ ਬਹਾਦਰ ਨੇ ਵੀ ਸਾਨੂੰ ਜ਼ਮੀਨਾਂ ਦੇ ਹੱਕ ਲੈ ਕੇ ਦਿੱਤੇ, ਤਾਂ ਅਸੀਂ ਉਹਨਾਂ ਦੇ ਨਾਲ ਵੀ ਖੇਤੋਂ ਚੱਲ ਕੇ ਬੰਦਾ ਸਿੰਘ ਬਹਾਦਰ ਨਾਲ ਮਦਦ ਕਰਤੀ ਸੀ ਸਾਡੇ ਕਿਸਾਨਾਂ ਨੇ।
ਸਹੀ। ਹੂੰ, ਸਹੀ ਆ।
ਅੱਜ ਆਪਦੇ ਹੱਕਾਂ ਲਈ ਗੱਲ ਆਈ ਆ।
ਪਰ ਜ਼ਮੀਨਾਂ ਦੇ ਮਾਲਕ ਵੀ ਫਿਰ ਉਹਨਾਂ ਹੀ ਬਣਾਇਆ।
ਹਾਂ, ਬੰਦਾ ਸਿੰਘ ਬਹਾਦਰ ਨੇ ਜਦੋਂ ਅਸੀਂ ਉਹਦੇ ਨਾਲ ਲੱਗ ਕੇ ਲੜੇ, ਜਿੱਤੇ, ਹਨਾ, ਕਿਵੇਂ ਉਹਨਾਂ ਦਾ ਸਾਰਾ ਦੇਖ ਲਓ ਵੀ ਕਿੱਡੀਆਂ ਵੱਡੀਆਂ ਉਹ ਰਿਆਸਤਾਂ ਤੋੜੀਆਂ, ਤਹਿਸ ਨਹਿਸ ਕਰੀਆਂ, ਢਾਹ ਢੇਰੀ ਕਰੀਆਂ, ਤਾਂ ਉਹਨਾਂ ਨੇ ਖੁਸ਼ੀ ਜਾ ਕੇ ਸਾਨੂੰ ਜ਼ਮੀਨਾਂ ਦੇ ਮਾਲਕ ਬਣਾਇਆ ਸੀ।
ਹੂੰ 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 ਸਹੀ ਆ।
ਤੇ ਜਦੋਂ ਅੱਜ ਫੇਰ ਜ਼ਮੀਨਾਂ ਸਾਡੀਆਂ ਸਾਨੂੰ ਲੱਗਦਾ ਵੀ ਜਾਂਦੀਆਂ, ਕਿਸੇ ਕਾਰਨ ਕਾਰਪੋਰੇਟ ਲੈ ਕੇ ਜਾ ਰਹੇ ਨੇ, ਜਦੋਂ ਸਾਨੂੰ ਲੱਗਦਾ ਵੀ ਸਾਡੀਆਂ ਜ਼ਮੀਨਾਂ ਤੇ ਕਾਰਪੋਰੇਟ ਦੀ ਅੱਖ ਆ, ਤਾਂ ਥੋੜਾ ਜਿਹਾ ਅਸੀਂ ਡੈਮੋਕ੍ਰੈਟਿਕ ਅਧਿਕਾਰਾਂ ਦੇ ਵਿੱਚ ਰਹਿ ਕੇ ਉਹ ਰੂਪਰੇਖਾ ਬਦਲ ਲਈ।
ਚੱਲ। ਹੂੰ ਹਾਂਜੀ। ਹੂੰ
ਹੁਣ ਅਸੀਂ ਅੰਦੋਲਨ ਦਰੀ ਤੇ ਬੈਠ ਕੇ ਕਰਨਾ ਵਧੀਆ ਲੱਗਿਆ ਸਾਨੂੰ ਵੀ ਆਹ ਵੀ ਇੱਕ ਅੰਦੋਲਨ ਦੀ ਰੂਪਰੇਖਾ ਹੋ ਸਕਦੀ ਆ, ਦਰੀ ਤੇ ਬੈਠ ਕੇ ਵੀ ਲੜਿਆ ਜਾ ਸਕਦਾ।
ਹੂੰ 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 ਆ ਲਾਏ ਪਏ ਨਿਸ਼ਾਨ ਸਾਹਿਬ ਹੈ।
ਤਾਂ ਆਪਾਂ ਤੇਰਾਂ ਮਹੀਨੇ ਲੜੇ।
ਅਸਲ ਵਿੱਚ ਇਹਨਾਂ ਦੇ ਨਾਲ ਹੀ ਆ ਸਾਰਾ ਕੁਝ ਤਾਂ।
ਹਾਂ ਯਾਰ, ਨਿਸ਼ਾਨ ਸਾਹਿਬ ਤਾਂ ਸਾਡੀ ਜਾਨ ਆ ਬਈ ਯਾਰ।
ਕਈਆਂ ਨੂੰ ਪਿਛਲੀ ਵਾਰੀ ਬੜੀ ਤਕਲੀਫ ਹੋਈ ਮਤਲਬ ਹੈ।
ਨਹੀਂ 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 ਨਹੀਂ, ਨਿਸ਼ਾਨ ਸਾਹਿਬ ਤਾਂ ਸਾਡੀ ਜਾਨ ਆ ਬਈ।
ਉਹ ਤਾਂ ਐਤਕੀ ਐਤਕੀ ਵੀ ਘਰੇ ਬੈਠੇ ਲੂਣੀਆਂ ਦੇ ਸਾਨੂੰ ਸੱਦਾ ਹੀ ਨਹੀਂ ਦਿੱਤਾ ਇਹਨਾਂ ਨੇ।
ਤਾਂ ਗੁਰੂ ਦੇ, ਹਾਂ ਨਹੀਂ ਚਲੋ ਉਹਨਾਂ ਨੂੰ ਉਹਨਾਂ ਦਾ ਧਰਮ, ਉਹਨਾਂ ਦਾ ਪੰਥ, ਉਹਨਾਂ ਦੀ ਸੋਚ ਮੁਬਾਰਕ ਰਹੇ।
ਹੂੰ
ਸਾਡੀ ਸੋਚ ਤਾਂ ਸਭ ਤੋਂ ਪਹਿਲਾਂ ਗੁਰੂ ਵਾਲੀ ਸੋਚ ਆ, ਹਨਾ।
ਹੂੰ ਇੱਥੇ ਲਿਖਿਆ ਹੋਇਆ ਇਹਨਾਂ ਨੇ ਧੰਨਵਾਦ, ਫਿਰ ਆਉਣਾ
ਤਾਂ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤ ਮੰਨਦੇ ਆ ਅਸੀਂ ਤਾਂ। ਹਾਂ, ਇਹ ਤਾਂ ਦਿੱਲੀ ਵਾਰ-ਵਾਰ ਵੰਗਾਰਦੀ ਰਹੂਗੀ, ਸੱਦਦੀ ਰਹੂਗੀ, ਤੇ ਦੂਜੇ ਪਾਸੇ ਆਉਣ ਨਹੀਂ ਦਿੰਦੇ, ਤੇ ਅਸੀਂ ਆਉਂਦੇ ਹੀ ਰਹਿਣਾ।
ਤੇ ਦੂਜੇ ਪਾਸੇ ਆਉਣ ਨਹੀਂ ਦਿੰਦੇ ਆ। ਇੱਧਰ ਲਿਖਿਆ ਹੋਇਆ ਜੀ ਆਇਆਂ ਨੂੰ।
ਹਾਂ, ਪੰਜਾਬ 'ਚ ਕੋਈ ਵੀ ਜਾਂਦਾ ਅਸੀਂ ਜੀ ਆਇਆਂ ਨੂੰ, ਉਹਨੂੰ ਜੀ ਆਇਆਂ ਕਹਿੰਦੇ ਆ।
ਨਹੀਂ ਪਰ ਉਧਰ ਜਾਣ ਨਹੀਂ ਦਿੰਦੇ ਨਾ, ਲਿਖੀ ਬੈਠੇ ਆਓ, ਲਿਖੀ ਤੇ ਬੈਠੇ ਉਧਰ, ਕਿਤੇ ਆਉਣ ਦਿੰਦੇ ਨਹੀਂ, ਕਿਤੇ ਲਿਖ ਕੇ ਬੋਰਡ ਲਾਈ ਬੈਠੇ ਆ।
ਹੈਂ,
ਕਰੀ ਜਾਂਦੇ ਤਿਆਰੀਆਂ, ਲਾਉਣਗੇ ਪੱਕੇ ਮੋਰਚੇ ਹਨਾ।
ਹਾਂ, ਆਉਣ ਨਹੀਂ ਦਿੰਦੇ, ਸਾਨੂੰ ਜਾਣਾ ਤਾਂ ਆਉਂਦਾ। ਹਾਂ ਦੇਖੋ, ਸਾਨੂੰ ਜਾਣਾ ਤਾਂ ਆਉਂਦਾ, ਹਜੇ ਸਾਨੂੰ ਥੋੜਾ ਨਾ ਪਿੱਛੋਂ ਗੱਲਬਾਤ ਰਾਹੀਂ
ਹੂੰ ਮੀਟਿੰਗ ਕਰਕੇ ਅੜੇ ਹੋਏ ਆ।
ਮੀਟਿੰਗਾਂ ਕਰਕੇ ਸਾਡੇ ਕਿਸਾਨ ਆਗੂ ਹਜੇ ਪੂਰਾ ਇਸ਼ਾਰਾ ਨਹੀਂ ਕਰਿਆ।
ਹੂੰ
ਤਾਂ ਜਦੋਂ ਹੀ ਪੂਰਾ ਇਸ਼ਾਰਾ ਹੋ ਗਿਆ ਫਿਰ ਬਸ ਕੁਝ ਮਿੰਟ ਜਾਂ ਕੁਝ ਘੰਟੇ ਲੱਗਣੇ ਆ ਦਿੱਲੀ ਜਾਣ ਤੇ।
ਦਿੱਤੀ ਜਾਂਦੇ ਬਾਪੂ ਮੁੱਛਾਂ ਨਾਲ ਵੱਟ। ਹਾਂ ਫਿਰ ਕਰ ਜਾਣਾ ਹੱਤਾ ਹੈ,
ਹਾਂ, ਤੂੰ ਤਿਆਰੀ ਦੇਖ ਜਗਮੀਤ, ਤਿਆਰੀ ਬਾਹਲੀ ਤਗੜੀ ਤਿਆਰੀ ਆ ਪਿਛਲੇ ਸਾਲ ਦੇ ਮੁਕਾਬਲੇ ਨਾ।
ਪੂਰੀ ਤਿਆਰੀ ਪੂਰੀ ਇਹਨਾਂ ਦੀ। ਹੂੰ
ਮੈਨੂੰ ਐਂ ਲੱਗਦਾ ਵੀ ਬਾਹਲੀ ਵੱਡੀ ਤਿਆਰੀ ਆ ਕਿਸਾਨਾਂ ਦੀ ਤੇ ਬਾਹਲੇ ਪੱਕੇ ਇਰਾਦੇ ਨਾਲ ਆਏ ਵੇ ਆ, ਕਿਉਂਕਿ ਪਿਛਲੀ ਵਾਰ ਅਸੀਂ ਸਮਾਨ ਲੈ ਕੇ ਤਾਂ ਬਹੁਤ ਆਏ ਸੀ, ਪਰ ਜਿਵੇਂ ਜਿਵੇਂ ਲੋੜ ਪਈ ਪਿੱਛੋਂ ਹੋਰ ਪਿੱਛੋਂ ਹੋਰ।
ਹੂੰ ਠੀਕ ਹੈ।
ਹੁਣ ਐਨ ਕੀਤਾ ਵੀ ਇਹ ਆ ਵੀ ਜਿਹੜੇ ਪਿਛਲੇ ਸਾਲ ਵਾਲੇ ਸੀ ਘਰ ਸਾਡੇ, ਉਹ ਵੇਖ ਤੂੰ ਉਵੇਂ ਲੱਦ ਲੈਂਦੇ ਟਰਾਲੀਆਂ 'ਚ।
ਹੂੰ ਹਾਂ, ਇਹ ਜਦੋਂ ਇੱਥੇ ਘਰ ਬਣ ਜਾਣੇ ਪੱਕੇ ਹਨਾ, ਨਾਟੀ ਕਸਨੇ ਆ।
ਹਾਂ, ਨਾਟੀ ਕਸਨੇ ਆ।
ਹਾਂ
ਇਹ ਤਿਆਰੀ, ਇਹ ਇਹ ਤਿਆਰੀਆਂ, ਪੱਖੇ ਵੀ ਨਾਲ ਲੈ ਕੇ ਆਏ, ਏਸੀ ਵੀ ਨਾਲ, ਕੂਲਰ ਵੀ ਨਾਲ, ਫਰਿੱਜਾਂ ਵੀ ਨਾਲ।
ਸਹੀ ਆ।
ਕਿਉਂ? ਕਿਉਂਕਿ ਸਾਨੂੰ ਪਤਾ ਜੇ ਸਾਡੀ ਲੜਾਈ ਲੰਮੀ ਚੱਲਦੀ ਆ ਤਾਂ ਅਸੀਂ ਲੰਮੀ ਲੜਾਈ ਲੜਨ ਨੂੰ ਵੀ ਤਿਆਰ ਬੈਠੇ ਆ।
ਹੂੰ ਹੂੰ ਹੌਸਲੇ ਨਾਲ ਬਹਿਣਾ ਤੇ ਬਹਿ ਵੀ ਜਾਣਾ।
ਹਾਂ।
ਹਾਂ।